ਗੁਰੂ ਪਿਆਰੀ ਸਾਧ ਸੰਗਤ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਜਿਹੜੀ ਇਹ ਸਾਖੀ ਤੁਸੀਂ ਸੁਣਨ ਜਾ ਰਹੇ ਹੋ, ਇਹ ਭਗਤ ਨਾਮਦੇਵ ਜੀ ਦੀ ਹੈ, ਜਿਨ੍ਹਾਂ ਨੇ ਬਹੱਤਰ ਵਾਰੀ ਉਸ ਪਰਮੇਸ਼ਵਰ ਦਾ ਸਾਖਸ਼ਾਤ ਦਰਸ਼ਨ ਕੀਤੇ ਹਨ। ਪੂਰੀ ਸਾਖੀ ਹੈ ਉਹਨਾਂ ਦੀ ਕਿ ਕਿਵੇਂ ਉਹਨਾਂ ਨੇ ਇੱਕ ਭਗਤੀ ਤੋਂ ਖੁਸ਼ ਹੋ ਕੇ ਮੰਦਿਰ ਦਾ ਮੂੰਹ ਹੀ ਦੂਜੇ ਪਾਸੇ ਹੋ ਗਿਆ ਸੀ। ਇਸ ਲਈ ਸਾਖੀ ਨੂੰ ਪੂਰਾ ਐਂਡ ਤੱਕ ਜ਼ਰੂਰ ਸੁਣਿਓ।
ਵਿੱਚ ਵੀ ਉਹਨਾਂ ਦੀ ਜੋ ਇਹ ਬਾਣੀ ਹੈ, ਇਹ ਸਾਖੀ ਦੇ ਨਾਲ ਜੁੜੀ ਹੈ। ਇਹ ਬਾਣੀ ਉਹਨਾਂ ਨੇ ਉਸੇ ਟਾਈਮ ਇਹ ਬਾਣੀ ਉਚਾਰਨ ਕੀਤੀ ਸੀ ਤੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਲਿਖਤ ਰਿਹਾ ਸੀ, ਭਾਵ ਉਹਨਾਂ ਦੀ ਜਿਹੜੀ ਇਹ ਬਾਣੀ ਧੁਰ ਦਰਗਾਹ ਤੋਂ ਆਈ ਹੋਈ ਬਾਣੀ ਲਿਖੀ ਜਾ ਰਹੀ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਤਿਆਰ ਹੋ ਰਹੇ ਸਨ, ਤੇ ਉਸ ਵੇਲੇ ਭਗਤ ਨਾਮਦੇਵ ਜੀ ਦੇ ਕੋਲ ਇਹ ਬਾਣੀ ਉਹਨਾਂ ਨੇ ਆਪ ਉਹਨਾਂ ਨੂੰ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜੋ ਕਿ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਜਦੋਂ ਉਹਨਾਂ ਨੇ ਪਾਵਨ ਸਰੂਪ ਉਹਨਾਂ ਨੇ ਪਾਵਨ ਸਰੂਪ ਤਿਆਰ ਕਰਵਾਏ ਸਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਭਾਈ ਗੁਰਦਾਸ ਜੀ ਦੇ ਕੋਲੋਂ ਲਿਖਵਾਏ ਸਨ, ਤੇ ਉਸ ਵੇਲੇ ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਭਗਤਾਂ ਦੇ ਕੋਲ ਜਾ ਕੇ ਬਾਣੀ ਦੀ ਮੰਗ ਕਰਦੇ ਸਨ ਕਿ ਸਾਨੂੰ ਆਪਣੇ ਕੋਲੋਂ ਜਿਹੜੀ ਪਰਮਾਤਮਾ ਦੀ ਆਈ ਹੋਈ ਬਾਣੀ ਹੈ ਉਹ ਸਾਨੂੰ ਬਖਸ਼ਿਸ਼ ਕਰੋ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਲਿਖਣੀ ਹੈ। ਬੇਨਤੀ ਕਰਦੇ ਸਨ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਵਡਿਆਈ ਹੈ, ਵਡੱਪਨ ਹੈ, ਜਿਹੜਾ ਆਪ ਨੀਵੇਂ ਹੋ ਕੇ ਉਸ ਪਰਮਾਤਮਾ ਦੀ ਆਈ ਹੋਈ ਬਾਣੀ ਨੂੰ ਸਤਿਕਾਰ ਦਿੰਦੇ ਸਨ, ਉਹਨਾਂ ਦਾ ਆਦਰ ਸਤਿਕਾਰ ਕਰਦੇ ਸਨ ਤੇ ਉਸ ਪਰਮਾਤਮਾ ਦੀ ਬਾਣੀ ਨੂੰ ਆਪ ਉਹਨਾਂ ਨੇ ਭਾਈ ਗੁਰਦਾਸ ਜੀ ਦੇ ਕੋਲੋਂ ਸਾਹਮਣੇ ਬੈਠ ਕੇ ਲਿਖਾਈ ਹੈ। ਉਹਨਾਂ ਦੀ ਅਪਾਰ ਬਖਸ਼ਿਸ਼ ਹੈ ਤੇ ਅਸੀਂ ਵੀ ਇਹੀ ਸੋਚ ਕੇ ਉਸ ਪਰਮਾਤਮਾ ਦੀ ਬਾਣੀ ਨੂੰ ਪੜ੍ਹੀਏ, ਉਸ ਪਰਮਾਤਮਾ ਦੀ ਬਾਣੀ ਨੂੰ ਗਾਈਏ ਕਿ ਸਾਡੇ ਕੋਲ, ਸਾਡੇ ਸਾਹਮਣੇ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠੇ ਹਨ ਤੇ ਉਹਨਾਂ ਦੀ ਬਾਣੀ ਨੂੰ ਅਸੀਂ ਪੜ੍ਹ ਰਹੇ ਹਾਂ ਤੇ ਉਹ ਆਪ ਬੈਠ ਕੇ ਇੱਥੇ ਸੁਣ ਰਹੇ ਹਨ। ਇਸ ਤਰ੍ਹਾਂ ਅਸੀਂ ਮਹਿਸੂਸ ਕਰੀਏ। ਜਦੋਂ ਅਸੀਂ ਮਹਿਸੂਸ ਕਰਾਂਗੇ ਤੇ ਫਿਰ ਸਾਨੂੰ ਉਸ ਪਰਮਾਤਮਾ ਦੇ ਪ੍ਰਤੱਖ ਦਰਸ਼ਨ ਹੋਣਗੇ ਸਾਡੀ ਅੱਖਾਂ ਦੇ ਸਾਹਮਣੇ। ਸਾਡੇ ਮਨ ਦੀਆਂ ਜਿਹੜੀਆਂ ਅੱਖਾਂ ਜਦੋਂ ਖੁੱਲਣਗੀਆਂ ਤੇ ਫਿਰ ਸਾਨੂੰ ਪਰਮਾਤਮਾ ਦਾ ਪ੍ਰਕਾਸ਼ ਜਿਹੜਾ ਹੈ ਉਹ ਸਾਨੂੰ ਸਾਹਮਣੇ ਪ੍ਰਗਟ ਹੋ ਜਾਵੇਗਾ। ਸਾਨੂੰ ਜ਼ਿੰਦਗੀ ਦੇ ਵਿੱਚ ਕਦੇ ਵੀ ਹਨੇਰਾ ਪ੍ਰਗਟ ਨਹੀਂ ਹੋਵੇਗਾ, ਸਾਡੇ ਸਾਹਮਣੇ ਕਦੇ ਵੀ ਹਨੇਰਾ ਨਹੀਂ ਆਵੇਗਾ ਜਦੋਂ ਸਾਡੀਆਂ ਮਨ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ। ਇਹ ਪਰਮਾਤਮਾ ਦੀ ਕਿਰਪਾ ਹੈ, ਪਰਮਾਤਮਾ ਦੀ ਵਡਿਆਈ ਹੈ। ਜਦੋਂ ਅਸੀਂ ਉਹਨਾਂ ਦੇ ਗੁਣਾਂ ਨੂੰ ਗਾਵਾਂਗੇ ਤੇ ਉਹ ਸਾਡੇ ਤੇ ਕਿਰਪਾ ਕਰੇਗਾ। ਇਹ ਪਰਮਾਤਮਾ ਦਾ ਸੁਭਾਅ ਹੈ। ਸੋ ਆਓ ਕੁਝ ਕੁ ਮਿੰਟ ਗਿਆਰਾਂ ਸੌ ਚੌਂਹਠ ਅੰਕ ਤੇ ਉਹਨਾਂ ਦੀ ਇਹ ਬਾਣੀ ਸੁਸ਼ੋਭਿਤ ਹੈ, ਜਿਸ ਦੇ ਵਿੱਚ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਭਗਤ ਨਾਮਦੇਵ ਜੀ ਆਪਣੇ ਜੀਵਨ ਦੇ ਬਾਰੇ ਦੱਸ ਰਹੇ ਹਨ ਅਤੇ ਦੱਸ ਰਹੇ ਹਨ ਕਿ ਪਰਮਾਤਮਾ ਦੇ ਗੁਣ ਕੀ ਨੇ।
ਕਿ ਪਰਮਾਤਮਾ ਦੀ ਭਗਤੀ ਕਿਸ ਤਰ੍ਹਾਂ ਹੁੰਦੀ ਹੈ ਤੇ ਉਹਨਾਂ ਦਾ ਉਸ ਪਰਮਾਤਮਾ ਦੇ ਵੱਲ ਜਾਣ ਵਾਲਾ ਜਿਹੜਾ ਰਾਹ ਹੈ ਉਹ ਕਿਹੜਾ ਰਾਹ ਹੈ, ਉਹ ਸਭ ਕੁਝ ਭਗਤ ਨਾਮਦੇਵ ਜੀ ਇਸ ਪਾਵਨ ਸ਼ਬਦ ਦੇ ਵਿੱਚ ਦੱਸ ਰਹੇ ਹਨ। ਭਗਤ ਜੀ ਕਹਿੰਦੇ ਹਨ ਕਿ ਹਸਤ ਖੇਲਤ ਤੇਰੇ ਦੇਹਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਕਿ ਪਰਮਾਤਮਾ ਮੈਂ ਬੜੇ ਚਾਅ ਨਾਲ ਤੇਰੇ ਦਰ ਤੇ ਆਇਆ ਸੀ, ਤੇਰੇ ਮੰਦਰ ਆਇਆ ਸੀ, ਪਰ ਇਹਨਾਂ ਲੋਕਾਂ ਨੇ ਮੇਰੀ ਜਾਤ ਹੀਨੜੀ ਸਮਝਦੇ ਹਨ। ਜਿਹੜੇ ਲੋਕ ਨੇ ਉਹ ਮੈਨੂੰ ਹੀਨੜੀ ਜਾਤ ਦੇ ਨਾਮ ਸਮਝਦੇ ਹਨ ਤੇ ਮੈਨੂੰ ਉਹਨਾਂ ਨੇ ਤੇਰੀ ਭਗਤੀ ਕਰਦਿਆਂ ਹੋਇਆਂ ਹੀ ਬਾਹੋਂ ਫੜ ਕੇ ਉਠਾ ਦਿੱਤਾ ਹੈ। ਉਹਨਾਂ ਨੇ ਉਠਾ ਕੇ ਮੈਨੂੰ ਮੰਦਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ। ਇਹ ਭਗਤ ਨਾਮਦੇਵ ਜੀ ਕਹਿ ਰਹੇ ਹਨ ਕਿ ਪਰਮਾਤਮਾ ਮੈਂ ਤੇਰੇ ਦਰ, ਦਰ ਤੇ ਆਇਆ ਸੀ, ਪਰ ਮੈਨੂੰ ਇਹਨਾਂ ਲੋਕਾਂ ਨੇ ਤੇਰੀ ਭਗਤੀ ਕਰਦਿਆਂ ਕਰਦਿਆਂ ਹੀ ਉਠਾ ਦਿੱਤਾ ਹੈ। ਭਗਤ ਨਾਮਦੇਵ ਜੀ ਕਹਿੰਦੇ ਹਨ ਕਿ ਹੀਨੜੀ ਜਾਤ ਮੇਰੀ ਜਾਦਮ ਰਾਇਆ, ਛੀਪੇ ਕੇ ਜਨਮ ਕਾਹੇ ਕੋ ਆਇਆ। ਕਿ ਇੱਕ ਜਾਦਵ ਜੋ ਕੁਲ ਦੇ ਸ਼੍ਰੋਮਣੀ ਹਨ, ਕਿ ਇਹ ਜਾਦਵ ਕੁਲ ਦੇ ਸ਼੍ਰੋਮਣੀ ਕ੍ਰਿਸ਼ਨ ਇਹ ਪ੍ਰਭੂ, ਉਹ ਭਗਤ ਨਾਮਦੇਵ ਜੀ ਕ੍ਰਿਸ਼ਨ ਭਗਵਾਨ ਦੀ ਜੋ ਪੂਜਾ ਕਰਿਆ ਕਰਦੇ ਸਨ, ਉਹ ਦੱਸ ਰਹੇ ਹਨ ਸ਼ਬਦ ਦੇ ਵਿੱਚ ਕਿ ਇਹ ਕ੍ਰਿਸ਼ਨ, ਹੇ ਪ੍ਰਭੂ, ਇਹ ਸਾਰਿਆਂ ਦੇ ਪਾਲਣਹਾਰ ਪਰਮਾਤਮਾ, ਕਿ ਜਿਹੜੇ ਜਿਹੜੇ ਲੋਕ ਨੇ ਉਹ ਲੋਕ ਮੇਰੀ ਜਾਤ ਨੂੰ ਬੜੀ ਨੀਵੀਂ ਜਾਤ ਆਖਦੇ ਹਨ, ਹੀਨੜੀ ਜਾਤ ਆਖਦੇ ਹਨ। ਕਹਿੰਦੇ ਹਨ ਕਿ ਛੀਪੇ ਕੇ ਜਨਮ ਕਾਹੇ ਕੋ ਆਇਆ, ਕਿ ਪਰਮਾਤਮਾ ਮੈਂ ਇਸ ਛੀਪੇ ਦੇ ਘਰ ਦੇ ਵਿੱਚ ਕਿਉਂ ਜੰਮ ਪਿਆ। ਕਹਿੰਦੇ ਕਿ ਮੈਂ ਇੰਨੀ ਨੀਵੀਂ ਜਾਤੀ ਦੇ ਵਿੱਚ ਕਿਉਂ ਜੰਮਿਆ ਹਾਂ, ਕਿਉਂਕਿ ਲੋਕ ਮੈਨੂੰ ਇੰਨਾ ਤਾਨੇ ਮਾਰਦੇ ਹਨ, ਮੈਨੂੰ ਬੁਰਾ ਆਖਦੇ ਹਨ ਕਿ ਤੂੰ ਨੀਵੀਂ ਜਾਤ ਦਾ ਹੈ, ਤੂੰ ਮੰਦਰ ਦੇ ਵਿੱਚ ਨਾ ਬੈਠ, ਤੂੰ ਪਰਮਾਤਮਾ ਦੀ ਪੂਜਾ ਨਾ ਕਰ। ਫਿਰ ਭਗਤ ਨਾਮਦੇਵ ਜੀ ਕਹਿੰਦੇ ਹਨ ਕਿ ਲੈ ਕੰਬਲੀ ਚੱਲਿਓ ਪਲਟਾਏ, ਦੇਹੁਰੇ ਪਾਛੈ ਬੈਠਾ ਜਾਏ। ਕਹਿੰਦੇ ਮੈਂ ਆਪਣੀ ਕੰਬਲੀ ਲੈ ਕੇ ਉੱਥੋਂ ਮੁੜ ਕੇ ਤੁਰ ਪਿਆ, ਉਸ ਮੰਦਰ ਦੇ ਵਿੱਚੋਂ ਮੁੜ ਕੇ ਆ ਗਿਆ। ਜਦੋਂ ਲੋਕਾਂ ਨੇ ਮੈਨੂੰ ਉਠਾ ਕੇ ਬਾਹਰ ਸੁੱਟ ਦਿੱਤਾ ਤੇ ਮੈਂ ਉੱਥੋਂ ਵਾਪਸ ਆ ਗਿਆ। ਤੇ ਕਹਿੰਦੇ ਹਨ ਕਿ ਤੂੰ ਪਰਮਾਤਮਾ, ਮੈਂ ਤੇਰੇ ਮੰਦਰ ਦੇ ਪਿਛਲੇ ਪਾਸੇ ਜਾ ਕੇ ਬਹਿ ਗਿਆ। ਭਗਤ ਨਾਮਦੇਵ ਜੀ ਜਦੋਂ ਭਗਤੀ ਕਰ ਰਹੇ ਸਨ ਤੇ ਉੱਠ ਕੇ ਜਦੋਂ ਲੋਕਾਂ ਨੇ ਉਹਨਾਂ ਨੂੰ ਉਠਾ ਦਿੱਤਾ ਤੇ ਉਹ ਉੱਠ ਕੇ ਉੱਥੋਂ ਆਪਣਾ ਜਿਹੜੀ ਉਹਨਾਂ ਦੇ ਕੋਲ ਕੰਬਲੀ ਸੀ ਉਹ ਚੱਕ ਕੇ ਫਿਰ ਪਿਛਲੇ ਪਾਸੇ, ਮੰਦਰ ਦੇ ਪਿਛਲੇ ਪਾਸੇ ਜਾ ਕੇ ਬਹਿ ਗਏ। ਫਿਰ ਕਹਿੰਦੇ ਨੇ ਕਿ ਜਦੋਂ ਇਹ ਗੱਲ ਉਸ ਪਰਮਾਤਮਾ ਨੇ ਦੇਖੀ, ਉਸ ਪਰਮਾਤਮਾ ਨੇ ਸਾਰੀ ਗੱਲ ਸਮਝੀ, ਕਿਉਂਕਿ ਪਰਮਾਤਮਾ ਦੇ ਸਾਹਮਣੇ ਕੌਤਕ ਹੋ ਰਿਹਾ ਸੀ। ਤੇ ਭਗਤ ਨਾਮਦੇਵ ਜੀ ਜੋ ਕਿ ਪਰਮਾਤਮਾ ਦੇ ਅਨੰਨ ਭਗਤ ਹਨ, ਭਾਵ ਜਿਨ੍ਹਾਂ ਨੂੰ ਪਰਮਾਤਮਾ ਨੇ ਬਹੱਤਰ ਵਾਰੀ ਦਰਸ਼ਨ ਦਿੱਤਾ ਹੈ। ਤੇ ਭਗਤ ਨਾਮਦੇਵ ਜੀ ਕਹਿ ਰਹੇ ਹਨ ਕਿ ਜੋ ਜੋ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ। ਫਿਰ ਜਦੋਂ ਭਗਤ ਨਾਮਦੇਵ ਜੀ ਰੁੱਸ ਕੇ ਪਰਮਾਤਮਾ ਦੇ ਕੋਲੋਂ ਮੰਦਿਰ ਦੇ ਪਿਛਲੇ ਜਾ ਕੇ ਪਾਸੇ ਜਾ ਕੇ ਬੈਠ ਗਏ, ਤੇ ਫਿਰ ਪ੍ਰਭੂ ਦੀ ਅਚਰਜ ਖੇਡ ਵਰਤੀ। ਫਿਰ ਕੀ ਹੋਇਆ ਕਿ ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ। ਫਿਰ ਜਿਵੇਂ ਜਿਵੇਂ ਭਗਤ ਨਾਮਦੇਵ ਜੀ ਉਸ ਪਰਮਾਤਮਾ ਦਾ ਨਾਮ, ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਗਏ, ਤੇ ਜਿਹੜਾ ਜਿਸ ਮੰਦਿਰ ਦੇ ਵਿੱਚੋਂ ਉਹਨਾਂ ਲੋਕਾਂ ਨੇ ਉਠਾਇਆ ਸੀ, ਉਹ ਮੰਦਿਰ ਦਾ ਜਿਹੜਾ ਮੂੰਹ ਸੀ ਉਹ ਭਗਤ ਨਾਮਦੇਵ ਜੀ ਦੇ ਵੱਲ ਹੋ ਗਿਆ, ਕਿਉਂਕਿ ਉਹ ਭਗਤ ਨਾਮਦੇਵ ਜੀ ਉਸ ਰੱਬ ਦੇ ਪਿਆਰੇ ਸਨ, ਉਸ ਪਰਮਾਤਮਾ ਦੇ ਪਿਆਰੇ ਸਨ। ਪਰਮਾਤਮਾ ਵਾਹਿਗੁਰੂ ਉਹਨਾਂ ਤੇ ਅਪਾਰ ਬਖਸ਼ਿਸ਼ ਕਰਦੇ ਹਨ। ਉਹਨਾਂ ਦੀ ਮਿਹਰਾਮਤ ਰਹਿੰਦੀ ਸੀ ਭਗਤ ਨਾਮਦੇਵ ਜੀ ਤੇ। ਤੇ ਭਗਤ ਨਾਮਦੇਵ ਜੀ ਜਦੋਂ ਵੀ ਉਸ ਪਰਮਾਤਮਾ ਦਾ ਸਿਮਰਨ ਚੇਤੇ ਕਰਦੇ ਸਨ, ਉਹਨਾਂ ਨੂੰ ਆਪਣੇ ਦਿਲ ਦੇ ਨਾਲ ਯਾਦ ਕਰਦੇ ਸਨ ਤੇ ਪਰਮਾਤਮਾ ਉਹਨਾਂ ਦੇ ਸਾਹਮਣੇ ਪ੍ਰਗਟ ਹੋ ਜਾਂਦੇ ਸਨ। ਘੱਟ ਤੋਂ ਘੱਟ ਬਹੱਤਰ ਵਾਰੀ ਉਹਨਾਂ ਨੂੰ ਦਰਸ਼ਨ ਮਿਲਿਆ ਪਰਮਾਤਮਾ ਦਾ। ਭਗਤ ਜਨਾਂ ਕੋ ਦੇਹੁਰਾ ਫਿਰੈ। ਭਗਤ ਨਾਮਦੇਵ ਜੀ ਕਹਿੰਦੇ ਹਨ, ਜਿਵੇਂ ਜਿਵੇਂ ਮੈਂ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਿਆ ਗਿਆ ਤੇ ਮੈਨੂੰ ਉਸ ਪਰਮਾਤਮਾ ਦੇ ਜਿਹੜੇ ਮੰਦਰ ਹਨ, ਭਾਵ ਉਸ ਪਰਮਾਤਮਾ ਦਾ ਜਿਹੜਾ ਘਰ ਹੈ, ਉਹ ਮੈਨੂੰ ਮਿਲ ਗਿਆ। ਉਸ ਦਾ ਮੰਦਰ ਦਾ ਮੁਖ ਜਿਹੜਾ ਸੀ, ਜਦੋਂ ਮੈਂ ਪਿਛਲੇ ਪਾਸੇ ਜਾ ਕੇ ਪਾਸੇ ਜਾ ਕੇ ਬੈਠ ਗਿਆ ਤੇ ਫਿਰ ਉਸ ਦਾ ਮੁਖ ਮੇਰੇ ਵੱਲ ਨੂੰ ਹੋ ਗਿਆ। ਇਹ ਪਰਮਾਤਮਾ ਦੀ ਖੇਡ ਉੱਥੇ ਵਰਤ ਗਈ, ਕਿਉਂਕਿ ਪਰਮਾਤਮਾ ਦੇ ਗੁਣਾਂ ਦੇ ਵਿੱਚ, ਪਰਮਾਤਮਾ ਦੀ ਭਗਤੀ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਜਿਵੇਂ ਅਸੀਂ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਹਾਂ, ਉਵੇਂ ਹੀ ਪਰਮਾਤਮਾ ਸਾਡੇ ਨਾਲ ਉਸ ਤਰ੍ਹਾਂ ਦੀ ਖੇਡ ਵਰਤਾਉਂਦਾ ਹੈ। ਉਹ ਸਾਡੇ ਨਾਲ ਮਾੜਾ ਨਹੀਂ ਹੋਣ ਦਿੰਦਾ। ਜੇਕਰ ਪਰਮਾਤਮਾ ਨੂੰ ਪਤਾ ਕਿ ਮੇਰਾ ਕੋਈ ਭਗਤ, ਕੋਈ ਵਿਰਲਾ ਸੇਵਕ ਮੇਰੇ ਗੁਣਾਂ ਨੂੰ ਗਾ ਰਿਹਾ ਹੈ, ਤੇ ਫਿਰ ਪਰਮਾਤਮਾ ਉਸ ਬੰਦੇ ਦੇ ਨਾਲ, ਉਸ ਮਨੁੱਖ ਦੇ ਨਾਲ ਕਦੇ ਵੀ ਬੁਰਾ ਨਹੀਂ ਹੋਣ ਦਿੰਦਾ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹੋ ਜਿਹੀ ਖੇਡ ਹੈ ਪਰਮਾਤਮਾ ਦੀ, ਉਸ ਭਗਤੀ ਦੀ, ਜਿਸ ਦੇ ਵਿੱਚ ਅਸੀਂ ਰਹਿ ਕੇ ਆਪਣੇ ਇਸ ਮਨੁੱਖੀ ਜੀਵਨ ਨੂੰ ਚਲਾ ਰਹੇ ਹਾਂ। ਤੇ ਜੇਕਰ ਅਸੀਂ ਆਪਣੇ ਸਾਰੇ ਇਸ ਜਨਮ ਨੂੰ ਪਰਮਾਤਮਾ ਦੇ ਲੇਖੇ ਲਾ ਦਈਏ ਤੇ ਫਿਰ ਸਾਡਾ ਜਿਹੜਾ ਬੇੜਾ ਹੈ ਉਹ ਪਾਰ ਲੰਘ ਜਾਵੇਗਾ। ਸਾਡੀ ਬਾਂਹ ਫੜ ਕੇ ਸਤਿਗੁਰ ਸਾਹਿਬ ਜੀ ਆਪ ਪਾਰ ਲੰਘਾ ਦੇਣਗੇ ਇਸ ਭਵਜਲ ਰੂਪੀ ਸੰਸਾਰ ਤੋਂ। ਕਿਰਪਾ ਕਰ ਦੇਣਗੇ ਸਾਡੇ ਤੇ, ਜਦੋਂ ਅਸੀਂ ਉਹਨਾਂ ਦੀ ਸ਼ਰਨ ਦੇ ਵਿੱਚ ਆ ਕੇ ਉਹਨਾਂ ਦੀ ਮਹਿਮਾ ਨੂੰ ਗਾਵਾਂਗੇ, ਉਹਨਾਂ ਦੀ ਉਸਤਤ ਨੂੰ ਕਰਾਂਗੇ, ਵਡਿਆਈ ਨੂੰ ਕਰਾਂਗੇ, ਤੇ ਪਰਮਾਤਮਾ ਸਾਡੇ ਤੇ ਆਪਣੀ ਮਿਹਰ ਵਰਤਾਵੇਗਾ, ਕਿਰਪਾ ਕਰੇਗਾ ਤੇ ਸਾਨੂੰ ਆਪਣੇ ਨਾਮ ਦੀ ਦਾਤ ਵੀ ਬਖਸ਼ੇਗਾ ਤੇ ਇਸ ਭਵਜਲ ਰੂਪੀ ਸੰਸਾਰ ਤੋਂ ਪਾਰ ਵੀ ਲੰਘਾਵੇਗਾ। ਸਤਿਨਾਮ।